ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵਹਿ ਨਾ ਭਿਖ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦਾ ਅਵਤਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਜੀਆਂ ਦੀ ਅਪਾਰ ਕਿਰਪਾ ਦੇ ਨਾਲ ਜੋ ਗੁਰੂ ਕੀ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਚੱਲ ਰਹੀ ਹੈ, ਤਿੰਨਾਂ ਵਿਚਾਰਾਂ ਦੇ ਅਧੀਨ ਅੱਜ ਆਪਾਂ ਜਪਜੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਪੰਦਰਵੀਂ ਪੌੜੀ ਦਾ ਪਾਠ ਸਰਵਣ ਕੀਤਾ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿੰਨਾਂ ਦੇ ਪਾਵਨ ਅੰਗ ਤਿੰਨ ਦੇ ਉੱਪਰ ਅੰਕਿਤ ਹੈ। ਸੋ ਆਓ, ਜੋ ਮੰਨਣ ਦਾ ਪ੍ਰਕਰਨ ਗੁਰੂ ਸਾਹਿਬ ਜੀ ਨੇ ਆਰੰਭ ਕੀਤਾ ਹੈ, ਮੰਨਣ ਦੇ ਪ੍ਰਕਰਨ ਦੀ ਇਹ ਚੌਥੀ ਪੌੜੀ ਹੈ। ਤੇ ਪਾਤਸ਼ਾਹ ਜੀ ਸਮਝਾਉਂਦੇ ਹਨ ਕਿ ਜਿਹੜਾ ਫਿਰ ਮਨੁੱਖ ਨਾਮ ਨੂੰ ਸੁਣ ਕੇ ਮੰਨ ਲੈਂਦਾ ਹੈ, ਗੁਰੂ ਕੀ ਬਾਣੀ ਨੂੰ ਸੁਣ ਕੇ, ਬਾਣੀ ਦੇ ਗਿਆਨ ਨੂੰ ਸੁਣ ਕੇ ਆਪਣੇ ਮਨ ਹਿਰਦੇ ਦੇ ਵਿੱਚ ਵਸਾ ਕੇ ਮੰਨ ਲੈਂਦਾ ਹੈ। ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਫਿਰ ਉਸ ਦੀ ਜ਼ਿੰਦਗੀ ਦੇ ਵਿੱਚ ਹੋਰ ਕਿਹੜੀਆਂ ਨਿਆਮਤਾਂ ਅਕਾਲ ਪੁਰਖ ਵਾਹਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਸੋ ਆਓ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਅੰਮ੍ਰਿਤ ਬਾਣੀ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ ਜੀ। ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੰਨੈ ਪਾਵਹਿ ਮੋਖ ਦੁਆਰ। ਹੁਣ ਪਾਤਸ਼ਾਹ ਜੀ ਸਮਝਾਉਂਦੇ ਹਨ ਕਿ ਜੇਕਰ ਮਨ ਮਨ ਦੇ ਅੰਦਰ ਵਾਹਿਗੁਰੂ ਮਾਲਕ ਪਰਮੇਸ਼ਰ ਦੇ ਨਾਮ ਦੀ ਲਗਨ ਲੱਗ ਜਾਵੇ, ਨਾਮ ਵਸ ਜਾਵੇ, ਤਾਂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ ਉਹ ਮਨੁੱਖ ਮੋਖ ਦੁਆਰ ਦੀ ਪ੍ਰਾਪਤੀ ਕਰ ਲੈਂਦਾ, ਉਸ ਨੂੰ ਮੋਕਸ਼ ਮਿਲ ਜਾਂਦਾ ਹੈ। ਹੁਣ ਸੰਸਾਰ ਦੇ ਅੰਦਰ ਮੋਖ ਦੁਆਰ ਦੇ ਬਾਰੇ, ਮੁਕਤੀ ਦੇ ਬਾਰੇ ਬੜਾ ਕੁਝ ਮਨੁੱਖਾਂ ਦੇ ਵੱਲੋਂ ਬਿਆਨਿਆ ਗਿਆ। ਕੋਈ ਇਨਸਾਨ ਕਿੱਦਾਂ ਕਹਿੰਦਾ, ਕੋਈ ਕਿਵੇਂ ਕਹਿੰਦਾ ਕਿ ਮੋਖ ਮੁਕਤੀ ਹੁੰਦੀ ਹੈ। ਕੋਈ ਕਹਿੰਦਾ ਕਿ ਮਰਨ ਤੋਂ ਬਾਅਦ ਜਿਹੜੀਆਂ ਅਸਥੀਆਂ ਹਨ, ਜਿਹੜੀਆਂ ਹੱਡੀਆਂ ਹੁੰਦੀਆਂ, ਅੰਗੀਠੇ ਦੀ ਰਾਖ ਹੁੰਦੀ ਹੈ, ਉਹਦੇ ਵਿੱਚ ਹੱਡੀਆਂ ਹੁੰਦੀਆਂ ਨੇ। ਮਨੁੱਖ ਕਹਿੰਦੇ ਹਨ ਕਿ ਫੁੱਲ ਚੁੱਗ ਕੇ ਕਿਸੇ ਖਾਸ ਨਦੀ ਦੇ ਵਿੱਚ ਜਾਂ ਖਾਸ ਦਰਿਆ ਦੇ ਵਿੱਚ ਪਾਉਣ ਦੇ ਨਾਲ ਬੰਦੇ ਦੀ ਮੁਕਤੀ ਹੁੰਦੀ ਹੈ। ਜਾਂ ਕਈ ਵਾਰੀ ਇਹ ਵੀ ਗੱਲਾਂ ਪ੍ਰਚਾਰੀਆਂ ਗਈਆਂ ਕਿ, ਔਰ ਅੱਜ ਵੀ ਪ੍ਰਚਾਰੀਆਂ ਜਾਂਦੀਆਂ ਕਿ ਬੰਦੇ ਦੀ ਮੁਕਤੀ ਮਰਨ ਤੋਂ ਬਾਅਦ ਕੋਈ ਉਹਦੇ ਨਿਮਿਤ ਗਊ ਦਾਨ ਕਰ ਦੇਵੇ ਜਾਂ ਕੁਝ ਹੋਰ, ਕਿ ਤਾਂ ਮੁਕਤੀ ਹੁੰਦੀ ਹੈ। ਪਰ ਗੁਰਮੁਖ ਜਦੋਂ ਆਪਾਂ ਸਤਿਗੁਰੂ ਜੀ ਦੀ ਬਾਣੀ ਪੜ੍ਹਦੇ ਹਾਂ ਨਾ, ਬਾਣੀ ਦੇ ਵਿੱਚ ਸਭ ਤੋਂ ਜਿਹੜੀ ਪਹਿਲ ਹੈ ਨਾ, ਉਹ ਜਿਉਂਦੇ ਜੀ ਮੁਕਤ ਹੋਣ ਦੀ ਗੁਰੂ ਸਾਹਿਬ ਜੀ ਨੇ ਇਸ ਗੱਲ ਨੂੰ ਪਹਿਲ ਦਿੱਤੀ ਹੈ ਕਿ ਬੰਦਾ ਜਿਉਂਦੇ ਜੀ ਮੁਕਤ ਹੋਣਾ ਚਾਹੀਦਾ, ਮਰਨ ਤੋਂ ਬਾਅਦ ਮੁਕਤੀ ਮਿਲੀ ਕਿ ਨਹੀਂ ਮਿਲੀ, ਇਹ ਕਿਸ ਨੇ ਜਾਣਨਾ ਹੈ? ਸੋ ਬਾਣੀ ਜੋ ਹੈ ਨਾ, ਇਹ ਮਨੁੱਖ ਨੂੰ ਜਿਉਂਦੇ ਜੀ ਮੁਕਤ ਕਰਦੀ ਹੈ। ਹੁਣ ਆਮ ਕਰਕੇ ਆਪਾਂ ਕਹਿ ਦਿੰਦੇ ਹਾਂ ਸੰਸਾਰੀ ਭਾਸ਼ਾ ਦੇ ਮੁਤਾਬਕ ਕਿ ਇਨਸਾਨ ਜਦੋਂ ਇਸ ਮਾਤ ਲੋਕ ਤੋਂ ਚਲਿਆ ਜਾਂਦਾ, ਉਹਦੇ ਅੰਤਮ ਸੰਸਕਾਰ ਤੋਂ ਬਾਅਦ ਉਹਦੇ ਅੰਗੀਠੇ ਦੇ ਵਿੱਚੋਂ ਜਿਹੜੀਆਂ ਹੱਡੀਆਂ ਚੁਗਦੇ ਨੇ, ਉਹਨਾਂ ਨੂੰ ਫੁੱਲ ਕਹਿ ਦਿੰਦੇ ਹਨ ਕਿ ਭਾਈ ਕਿਸੇ ਪ੍ਰਾਣੀ ਦੇ ਫੁੱਲ ਚੁਗਣੇ ਹਨ। ਪਰ ਕਦੇ ਮਨ ਅੰਦਰ ਅਸੀਂ ਇਹ ਵਿਚਾਰ ਕੇ ਨਹੀਂ ਦੇਖਿਆ ਕਿ ਇਨਸਾਨ ਸਾਰੀ ਜ਼ਿੰਦਗੀ ਕੰਡੇ ਬੀਜਦਾ ਰਿਹਾ, ਮਾੜੇ ਕਰਮਾਂ ਦੇ ਕੰਡੇ ਇਹਨੇ ਬੀਜੇ, ਨਸ਼ੇ, ਵਿਕਾਰ, ਵਿਭਚਾਰ, ਇੱਦਾਂ ਦੇ ਕਰਮਾਂ ਦੇ ਕੰਡੇ ਬੀਜਦਾ ਰਿਹਾ, ਬੇਈਮਾਨੀਆਂ, ਠੱਗੀਆਂ, ਚੋਰੀਆਂ, ਰਿਸ਼ਵਤਾਂ ਲੈਂਦਾ ਰਿਹਾ, ਆਪਣਿਆਂ ਔਰ ਬੇਗਾਨਿਆਂ ਦਾ ਹੱਕ ਮਾਰ ਕੇ ਖਾਂਦਾ ਰਿਹਾ। ਹੁਣ ਬੰਦੇ ਨੇ ਸਾਰੀ ਜ਼ਿੰਦਗੀ ਇਹ ਕੰਡੇ ਬੀਜੇ ਤੇ ਜੇਕਰ ਉਹ ਇਹ ਗੱਲ ਜਾਣ ਲਵੇ, ਜੇਕਰ ਉਹ ਇਹ ਗੱਲ ਸਮਝੇ ਕਿ ਕੋਈ ਗੱਲ ਨਹੀਂ, ਆਪੇ ਗੁਰੂ ਘਰ ਦੇ ਭਾਈ ਨੇ ਅਰਦਾਸ ਤਾਂ ਕਰ ਹੀ ਦੇਣੀ ਹੈ ਕਿ ਭਾਈ ਇਸ ਪ੍ਰਾਣੀ ਨੂੰ ਹੇ ਅਕਾਲ ਪੁਰਖ ਮੁਕਤੀ ਦੀ ਦਾਤ ਬਖਸ਼ਿਸ਼ ਕਰਨੀ। ਗੁਰਮੁਖੋ, ਸਤਿਗੁਰੂ ਜੀ ਦੀ ਜੋ ਬਾਣੀ ਦਾ ਫੈਸਲਾ ਹੈ ਨਾ, ਉਹ ਇਹੀ ਹੈ ਕਿ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਪਾਤਸ਼ਾਹ ਜੀ ਕਹਿੰਦੇ ਕਰਮਾਂ ਦੀ ਖੇਤੀ ਭਾਈ ਜੋ ਬੀਜੇਗਾ ਉਹ ਵੱਢਣਾ ਪੈਣਾ ਹੈ। ਅਕਸਰ ਸਾਡੇ ਮਨਾਂ ਦੇ ਅੰਦਰ ਬਹੁਤ ਵੱਡੇ ਭੁਲੇਖੇ ਪਏ ਹੋਏ ਨੇ ਕਿ ਬੰਦਾ ਕਈ ਵਾਰੀ ਸਰਕਾਰ ਤੋਂ ਜਾਂ ਕਿਸੇ ਹੋਰ ਮਨੁੱਖ ਤੋਂ ਕਰਜ਼ਾ ਲੈ ਕੇ, ਕਰਜ਼ਾ ਉਹ ਲੈ ਲੈਂਦਾ, ਮੋੜਨਾ ਨਹੀਂ ਚਾਹੁੰਦਾ, ਤੇ ਜੇਕਰ ਉਹ ਬੰਦਾ ਆਖੇ ਕਿ ਮੈਂ ਤਾਂ ਗੁਰੂ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਾਂ, ਅਰਦਾਸਾਂ ਕਰਾਂ ਤੇ ਮੇਰਾ ਕਰਜ਼ਾ ਮਾਫ ਹੋ ਜਾਵੇਗਾ, ਗੁਰਮੁਖੋ ਕਿਵੇਂ ਹੋ ਸਕਦਾ ਹੈ?
ਕਿਵੇਂ ਹੋ ਸਕਦਾ ਹੈ? ਸੋ ਇੱਦਾਂ ਮੁਕਤ ਨਹੀਂ ਹੋਇਆ ਜਾਣਾ। ਪਾਤਸ਼ਾਹ ਜੀ ਕਹਿੰਦੇ ਬੰਦਿਆ ਬੀਜਦਾ ਹੈ ਕੰਡੇ, ਬੀਜਦਾ ਹੈ ਐਬਾਂ ਦੇ ਬੀਜ, ਗੁਨਾਹਾਂ ਦੇ ਬੀਜ, ਤੇ ਗੁਰੂ ਕੋਲ ਮੁਕਤੀ ਭਾਲਦਾ ਨਹੀਂ। ਪਾਤਸ਼ਾਹ ਜੀ ਕਹਿੰਦੇ ਮੁਕਤ ਕੌਣ ਹੁੰਦਾ? ਮੰਨੈ ਪਾਵਹਿ ਮੋਖ ਦੁਆਰ। ਮਨੁੱਖ ਦਾ ਜਿਹੜਾ ਸਫ਼ਰ ਹੈ ਨਾ, ਲੋਕ ਤੋਂ ਲੈ ਕੇ ਪਰਲੋਕ ਤੱਕ ਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਤੇਰਾ ਲੋਕ ਸੁਹੇਲਾ ਬਣ ਜਾਵੇ ਤੇ ਪਰਲੋਕ ਤੇਰਾ ਆਪਣੇ ਆਪ ਸੁਹੇਲਾ ਬਣ ਜਾਵੇਗਾ। ਲੋਕ ਤੇਰਾ ਸੁਹੇਲਾ ਬਣ ਜਾਵੇ। ਪਾਤਸ਼ਾਹ ਜੀ ਦੀ ਬਾਣੀ ਦਾ ਬਚਨ ਹੈ, ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਕਹਿੰਦੇ ਭਾਈ ਇਹ ਲੋਕ ਸੁਹੇਲਾ ਬਣਾ ਲੈ, ਪਰਲੋਕ ਤੇਰਾ ਆਪਣੇ ਆਪ ਸੁਹੇਲਾ ਬਣ ਜਾਵੇਗਾ। ਤੇ ਇਹ ਲੋਕ ਸੁਹੇਲਾ ਬਣਾਇਆ ਕਿਹਨਾਂ ਨੇ ਹੈ? ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਗੱਲ ਮੰਨ ਲਈ ਹੈ, ਜਿਨ੍ਹਾਂ ਨੇ ਗੁਰੂ ਦਾ ਕਹਿਣਾ ਮੰਨ ਲਿਆ, ਉਹਨਾਂ ਨੇ ਕਹਿੰਦੇ ਆਪਣਾ ਲੋਕ ਤੇ ਪਰਲੋਕ ਸੁਹੇਲੇ ਬਣਾ ਲਏ ਨੇ। ਦੁਨੀਆ ਦੇ ਲੋਕ ਭਰਮਾਂ ਦੇ ਵਿੱਚ ਪੈਂਦੇ ਪਈ ਜਾਵਣ ਕਿ ਭਾਈ ਮਰਨ ਤੋਂ ਬਾਅਦ ਮੈਂ ਆਹ ਪਾਠ ਕਰਵਾਵਾਂਗਾ ਤੇ ਮੁਕਤੀ ਦੀ ਜਿਹੜੀ ਦਾਤ ਮਿਲ ਜਾਵੇਗੀ, ਬੰਦਾ ਮੁਕਤ ਹੋ ਜਾਵੇਗਾ। ਸਤਿਗੁਰੂ ਜੀ ਕਹਿੰਦੇ ਬੰਦਿਆ ਤੂੰ ਜਿਉਂਦੇ ਜੀ ਕਿਉਂ ਨਹੀਂ ਅੰਮ੍ਰਿਤ ਬਾਣੀ ਦੇ ਨਾਲ ਜੁੜ ਜਾਂਦਾ? ਮਰਨ ਤੋਂ ਬਾਅਦ ਤੇਰੇ ਨਿਮਿਤ ਅਰਦਾਸਾਂ ਕਰਨੀਆਂ ਪੈਂਦੀਆਂ, ਜਿਉਂਦੇ ਜੀ ਮੁਕਤ ਹੋ ਜਾ, ਮਰਨ ਤੋਂ ਬਾਅਦ ਕੋਈ ਲੋੜ ਹੀ ਨਹੀਂ ਪੈਂਦੀ। ਗੁਰਮੁਖੋ, ਜਿਹੜੀ ਆਪਾਂ ਘਰ ਦੇ ਵਿੱਚ ਬਾਣੀ ਦਾ ਜਾਪ ਕਰਾਉਂਦੇ ਆ ਨਾ, ਜਾਂ ਬਾਣੀ ਦਾ ਕੀਰਤਨ ਹੁੰਦਾ ਹੈ, ਉਹ ਸਾਨੂੰ ਸਮੱਤ ਦੇਣ ਵਾਸਤੇ, ਸੋਝੀ ਦੇਣ ਵਾਸਤੇ ਹੁੰਦਾ ਹੈ। ਹਾਂ, ਅਰਦਾਸ ਆਪਾਂ ਗੁਰੂ ਚਰਨਾਂ ਦੇ ਵਿੱਚ ਜ਼ਰੂਰ ਕਰਨੀ, ਇਹ ਨਹੀਂ ਕਿ ਅਰਦਾਸ ਨਹੀਂ ਕਰਨੀ, ਕਿਉਂਕਿ ਸਤਿਗੁਰੂ ਜੀ ਦੀ ਬਾਣੀ ਇਹ ਸਮਝਾਉਂਦੀ ਕਿ ਇਹ ਮਨੁੱਖ ਕੋਈ ਵੀ ਕਰਮ ਕਰਕੇ ਦਾਅਵਾ ਨਹੀਂ ਕਰਨਾ, ਕਿਉਂਕਿ ਇੰਨੇ ਚੰਗੇ ਇਨਸਾਨ ਅਸੀਂ ਨਹੀਂ ਬਣ ਸਕਦੇ। ਜਾਣੇ ਅਣਜਾਣੇ ਦੇ ਵਿੱਚ ਭੁੱਲਾਂ ਗਲਤੀਆਂ ਮਨੁੱਖ ਦੇ ਪਾਸੋਂ ਹੋ ਜਾਂਦੀਆਂ, ਤੇ ਗੁਰੂ ਬਖਸ਼ਣਹਾਰ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਜ਼ਰੂਰ ਕਰਨੀ ਹੈ। ਤਾਂ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਹੜਾ ਫਿਰ ਮਨੁੱਖ ਮੰਨ ਲੈਂਦਾ ਨਾ ਕਿ ਜੋ ਗੁਰੂ ਸਾਹਿਬ ਜੀ ਦੀ ਬਾਣੀ ਕਹਿੰਦੀ ਉਹਦੇ ਮੁਤਾਬਕ ਚੱਲਣ ਲੱਗ ਪੈਂਦਾ, ਪਾਤਸ਼ਾਹ ਜੀ ਕਹਿੰਦੇ ਭਾਈ ਉਹਨੂੰ ਮੋਖ ਦੁਆਰ ਪ੍ਰਾਪਤ ਹੋ ਜਾਂਦਾ, ਉਹ ਜਿਉਂਦੇ ਜੀ ਮੁਕਤ ਹੋ ਜਾਂਦਾ ਹੈ। ਮੰਨੈ ਪਰਵਾਰੈ ਸਾਧਾਰ।
ਹੁਣ ਅੱਗੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਉਹ ਮਨੁੱਖ ਪਹਿਲਾਂ ਤਾਂ ਜਿਉਂਦੇ ਜੀ ਮੁਕਤ ਹੋ ਜਾਂਦਾ। ਦੂਜੀ ਗੱਲ, ਪਰਵਾਰੈ ਸਾਧਾਰ, ਕਿ ਉਹ ਫਿਰ ਆਪਣੇ ਪਰਿਵਾਰ ਨੂੰ ਵੀ ਜਿਹੜਾ ਨਾ ਅਕਾਲ ਪੁਰਖ ਵਾਹਿਗੁਰੂ ਮਾਲਕ ਦੀ ਟੇਕ ਦ੍ਰਿੜ ਕਰਵਾ ਦਿੰਦਾ ਕਿ ਭਾਈ ਤੁਸੀਂ ਵੀ ਨਿਰੰਕਾਰ ਦੇ ਚਰਨਾਂ ਦੇ ਨਾਲ ਜੁੜ ਜਾਵੋ। ਜਾਂ ਇਹਦੇ ਅਰਥ ਵਿਦਵਾਨਾਂ ਨੇ ਇੱਦਾਂ ਵੀ ਕੀਤੇ ਹਨ ਕਿ ਫਿਰ ਪਰਵਾਰ ਹੈ ਜਿਹੜੇ ਇਹ ਸਾਡੇ ਗਿਆਨ ਇੰਦਰੇ ਨੇ, ਅੱਖਾਂ, ਸਾਡੇ ਕੰਨ ਹੋ ਗਏ ਔਰ ਸਾਡੀ ਰਸਨਾ ਹੋ ਗਈ, ਜਿਹੜਾ ਸਾਡਾ ਸਰੀਰ, ਹੱਥ ਪੈਰ ਆਦਿਕ, ਇਹ ਵੀ ਕਹਿੰਦੇ ਪਰਿਵਾਰ ਤੇ ਮਨੁੱਖ ਇਹਨਾਂ ਨੂੰ ਵੀ ਸੁਧਾਰ ਲੈਂਦਾ ਹੈ। ਅੱਖਾਂ ਸੁਧਰ ਜਾਂਦੀਆਂ, ਭਾਵ ਅੱਖਾਂ ਨੂੰ ਵੇਖਣਾ ਆ ਜਾਂਦਾ ਕਿ ਸੰਸਾਰ ਦੇ ਵਿੱਚ ਮੈਂ ਕਿਹੜੀ ਭਾਵਨਾ ਦੇ ਨਾਲ ਵੇਖਣਾ ਹੈ। ਕੰਨਾਂ ਨੂੰ ਸੁਣਨ ਦੀ ਜਾਚ ਆ ਜਾਂਦੀ ਹੈ, ਕੰਨ ਸੁਧਰ ਜਾਂਦੇ ਨੇ, ਫਿਰ ਇਹ ਨਿੰਦਿਆ ਚੁਗਲੀ ਨਹੀਂ ਸੁਣਦੇ। ਰਸਨਾ ਸੁਧਰ ਜਾਂਦੀ ਹੈ, ਇਹ ਬੋਲ ਕਬੋਲ ਝੂਠ ਕੁਫਰ ਆਦਿਕ ਨਹੀਂ ਬੋਲਦੀ। ਹੱਥ ਪੈਰ ਸੁਧਰ ਜਾਂਦੇ ਨੇ, ਹੱਥ ਮਾੜੇ ਕਰਮ ਨਹੀਂ ਕਰਦੇ ਤੇ ਕਦਮ ਜਿਹੜੇ ਚੱਲ ਕੇ ਕਿਤੇ ਗਲਤ ਰਸਤੇ ਤੇ ਨਹੀਂ ਤੁਰਦੇ। ਇਸੇ ਪ੍ਰਕਾਰ ਦੇ ਨਾਲ ਗੁਰੂ ਸਾਹਿਬ ਜੀ ਕਹਿੰਦੇ ਆਪਣੇ ਸਰੀਰ ਦਾ, ਆਪਣੇ ਗਿਆਨ ਇੰਦਰੀਆਂ ਦਾ ਵੀ ਉਹ ਮਨੁੱਖ ਸੁਧਾਰ ਕਰ ਲੈਂਦਾ ਜਿਹੜਾ ਸਤਿਗੁਰੂ ਜੀ ਦੀ ਬਾਣੀ ਦੀ ਵਿਚਾਰਧਾਰਾ ਨੂੰ ਮੰਨ ਜਾਂਦਾ ਹੈ। ਮੰਨੈ ਤਰੈ ਤਾਰੇ ਗੁਰ ਸਿੱਖ। ਫਿਰ ਅੱਗੇ ਗੁਰੂ ਸਾਹਿਬ ਜੀ ਸਮਝਾਉਂਦੇ ਕਿ ਹੇ ਮਨੁੱਖ, ਜਦੋਂ ਇਨਸਾਨ ਨਾਮ ਮੰਨ ਜਾਂਦਾ ਹੈ, ਨਾਮ ਕੀ ਹੈ? ਆਪਣੇ ਸਾਹਮਣੇ ਨਾਮ ਆਪਾਂ ਕਿਹਨੂੰ ਆਖਾਂਗੇ? ਵਾਹਿਗੁਰੂ ਮਾਲਕ ਪਰਮੇਸ਼ਰ ਦੇ ਨਾਮ ਅੰਮ੍ਰਿਤ ਬਾਣੀ ਦੇ ਵਿੱਚ ਬੜੇ ਉਚਾਰਨ ਕੀਤੇ ਨੇ। ਸਭ ਤੋਂ ਸੌਖਾ ਤਰੀਕਾ ਗੁਰੂ ਸਾਹਿਬ ਜੀ ਕਹਿੰਦੇ ਨਾਮ ਭਾਈ ਤੇਰੇ ਵਾਸਤੇ ਹੈ ਸਤਿਗੁਰੂ ਜੀ ਦੀ ਬਾਣੀ। ਤੇ ਬਾਣੀ ਨੂੰ ਪੜ੍ਹ ਕੇ, ਬਾਣੀ ਨੂੰ ਵਿਚਾਰ ਕੇ, ਬਾਣੀ ਨੂੰ ਮੰਨ ਕੇ, ਪਾਤਸ਼ਾਹ ਜੀ ਕਹਿੰਦੇ ਜਿਹੜਾ ਫਿਰ ਉਹ ਗੁਰੂ ਦੇ ਗਿਆਨ ਨੂੰ ਮੰਨ ਲੈਂਦਾ, ਗਿਆਨ ਮੰਨ ਜਾਂਦਾ ਤੇ ਗੁਰੂ ਆਪ ਵੀ ਤਰਿਆ ਹੈ, ਗੁਰੂ ਆਪ ਵੀ ਤਰਿਆ ਹੋਇਆ। ਤਰੈ ਤਾਰੇ ਗੁਰ ਸਿੱਖ, ਤੇ ਗੁਰੂ ਆਪਣੇ ਸਿੱਖਾਂ ਨੂੰ ਵੀ ਤਾਰ ਲੈਂਦਾ, ਕਦੇ ਭਵਜਲ ਦੇ ਵਿੱਚ ਡੁੱਬਣ ਨਹੀਂ ਦਿੰਦਾ, ਪਰ ਤਾਰਦਾ ਉਹਨਾਂ ਨੂੰ ਹੈ ਜਿਹੜੇ ਮੰਨ ਲੈਂਦੇ ਹਨ।
ਜਿਨ੍ਹਾਂ ਨੇ ਸਾਰੀ ਉਮਰ ਗੁਰੂ ਦਾ ਕਹਿਣਾ ਹੀ ਨਹੀਂ ਮੰਨਿਆ, ਨਾ ਗੁਰੂ ਦੀ ਬਾਣੀ ਪੜ੍ਹੀ, ਨਾ ਬਾਣੀ ਨੂੰ ਵਿਚਾਰਿਆ, ਨਾ ਗਿਆਨ ਪ੍ਰਾਪਤ ਕੀਤਾ। ਤੇ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਫਿਰ ਉਹਨਾਂ ਨੂੰ ਕਹਿਣਾ ਪਿਆ, ਕਬੀਰ ਸਾਚਾ ਸਤਿਗੁਰ ਕਿਆ ਕਰੈ, ਜੋ ਸਿੱਖਾਂ ਮਹਿ ਚੂਕ, ਅੰਧੇ ਏਕ ਨਾ ਲਗਈ, ਜਿਉ ਬਾਂਸ ਬਜਾਈਐ ਫੂਕ। ਭਗਤ ਕਬੀਰ ਸਾਹਿਬ ਜੀ ਕਹਿੰਦੇ ਹੁਣ ਇਹਦੇ ਵਿੱਚ ਸੱਚੇ ਸਤਿਗੁਰੂ ਜੀ ਕੀ ਕਰਨ, ਜੇਕਰ ਗੁਰਸਿੱਖ ਹੀ ਮੰਨਣ ਨੂੰ ਤਿਆਰ ਨਹੀਂ। ਗੁਰੂ ਸਾਹਿਬ ਜੀ ਗੱਲ ਉਹਨਾਂ ਦੀ ਕਰਦੇ ਨੇ, ਕਹਿੰਦੇ ਜਿਹੜਾ ਭਾਈ ਮੰਨ ਜਾਂਦਾ ਤੇ ਫਿਰ ਗੁਰੂ ਉਹਨਾਂ ਨੂੰ ਤਾਰ ਲੈਂਦਾ। ਮੰਨੈ ਨਾਨਕ ਭਵੈ ਨਾ ਭਿਖ। ਫਿਰ ਪਾਤਸ਼ਾਹ ਜੀ ਕਹਿੰਦੇ ਉਹਨਾਂ ਨੂੰ ਸਬਰ ਆ ਜਾਂਦਾ, ਸੰਤੋਖ ਆ ਜਾਂਦਾ ਹੈ। ਜਿਵੇਂ ਆਪਾਂ ਪਿੱਛੇ ਇਹ ਪੌੜੀ ਦੀ ਵਿਚਾਰ ਸਾਂਝੀ ਕਰਕੇ ਆਏ ਹਾਂ ਕਿ ਸੁਣਿਆ ਸਤ, ਸੰਤੋਖ, ਗਿਆਨ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਗੁਣ ਆ ਜਾਂਦੇ ਨੇ। ਤੇ ਜਦੋਂ ਗੁਣ ਆ ਜਾਂਦੇ ਨੇ ਉਹ ਫਿਰ ਗਿਆਨ ਨੂੰ ਮੰਨ ਲੈਂਦਾ। ਨਾਨਕ ਭਵਹਿ ਨਾ ਭਿੱਖ। ਭਵਹਿ ਤੋਂ ਭਾਵ ਹੁੰਦਾ ਭਉਣਾ, ਦਰ ਦਰ ਤੇ ਭਟਕਣਾ, ਥਾਂ ਥਾਂ ਤੇ ਭਟਕਣਾ। ਭਿੱਖ ਤੋਂ ਭਾਵ ਹੁੰਦਾ ਭਿੱਖਿਆ, ਦਰ ਦਰ ਤੇ ਜਾ ਕੇ ਮੰਗਣਾ। ਕਹਿੰਦੇ ਫਿਰ ਜਿਹੜਾ ਗੁਰੂ ਕਾ ਸਿੱਖ ਹੈ ਭਾਈ, ਗੁਰੂ ਦੀ ਗੱਲ ਮੰਨਦਾ, ਉਹ ਗੁਰੂ ਦੇ ਦਰ ਨੂੰ ਛੱਡ ਕੇ ਹੋਰ ਕਿਤੇ ਨਹੀਂ ਜਾਂਦਾ। ਤੇ ਜਿਹੜਾ ਥਾਂ ਥਾਂ ਤੇ ਭਟਕਦਾ ਫਿਰਦਾ, ਗੁਰੂ ਵਾਲਾ ਬਣ ਕੇ ਕਿਤੇ ਕਬਰਾਂ ਤੇ ਵੀ ਤੁਰਿਆ ਫਿਰਦਾ, ਮੰਦਰਾਂ ਤੇ ਵੀ ਤੁਰਿਆ ਫਿਰਦਾ, ਵਿੱਚੇ ਦੇਵੀ ਦੇਵਤਿਆਂ ਨੂੰ ਪੂਜੀ ਜਾਂਦਾ, ਉਹ ਗੁਰੂ ਕਾ ਸਿੱਖ ਨਹੀਂ ਹੋ ਸਕਦਾ। ਉਹਨੇ ਹਜੇ ਮੰਨਿਆ ਨਹੀਂ ਗੁਰੂ ਨੂੰ, ਗੁਰੂ ਦੀ ਗੱਲ ਨਹੀਂ ਮੰਨੀ। ਠੀਕ ਹੈ, ਗੁਰੂ ਸਾਹਿਬ ਜੀ ਦੇ ਅੱਗੇ ਨਮਸਕਾਰਾਂ ਜ਼ਰੂਰ ਕਰਦਾ, ਪਰ ਹਜੇ ਉਹਨੇ ਸਤਿਗੁਰੂ ਜੀ ਨੂੰ ਮੰਨਿਆ ਨਹੀਂ, ਗੁਰੂ ਦੀ ਗੱਲ ਨਹੀਂ ਮੰਨੀ, ਤੇ ਤਾਂ ਹੀ ਭਟਕਦਾ ਰਹਿੰਦਾ। ਪਾਤਸ਼ਾਹ ਜੀ ਕਹਿੰਦੇ ਜਿਹੜਾ ਮੰਨ ਲੈਂਦਾ, ਜਿਹੜਾ ਗਿਆਨ ਪ੍ਰਾਪਤ ਕਰ ਲੈਂਦਾ, ਜਿਹਨੂੰ ਸੋਝੀ ਆ ਜਾਂਦੀ, ਫਿਰ ਉਹ ਦਰ ਦਰ ਤੇ ਨਹੀਂ ਭਟਕਦਾ, ਉਹ ਘਰ ਘਰ ਜਾ ਕੇ ਮੰਗਦਾ ਨਹੀਂ। ਐਸਾ ਨਾਮ ਨਿਰੰਜਨ ਹੋਏ। ਸਤਿਗੁਰੂ ਜੀ ਕਹਿੰਦੇ ਹੇ ਮਨੁੱਖ, ਇਹ ਜਿਹੜਾ ਨਾਮ ਹੈ ਨਾ ਅਕਾਲ ਪੁਰਖ ਦਾ, ਮਾਇਆ ਦੇ ਪ੍ਰਭਾਵ ਤੋਂ ਰਹਿਤ ਹੈ। ਕਹਿੰਦੇ ਐਦਾਂ ਦਾ ਭਾਈ ਇਹ ਨਾਮ ਹੈ, ਜੇ ਕੋ ਮਨ ਜਾਣੈ ਮਨ ਕੋਏ। ਜੇਕਰ ਕਹਿੰਦੇ ਕੋਈ ਮੰਨ ਕੇ ਵੇਖੇ ਨਾ, ਫੇਰ ਉਹਦੀ ਜ਼ਿੰਦਗੀ ਦੇ ਵਿੱਚ ਕਿਰਪਾ ਰਹਿਮਤ ਗੁਰੂ ਸਾਹਿਬ ਜੀ ਵਰਤਾਉਂਦੇ ਨੇ। ਪਾਤਸ਼ਾਹ ਜੀ ਕਹਿੰਦੇ ਕੋਈ ਮੰਨ ਕੇ ਤਾਂ ਵੇਖੇ, ਆਪਣੇ ਮਨ ਦੇ ਅੰਦਰ ਜਿਹੜਾ ਇਲਾਹੀ ਬਾਣੀ ਦਾ ਗਿਆਨ ਹੈ ਉਹਨੂੰ ਵਸਾ ਕੇ ਤਾਂ ਵੇਖੇ ਇੱਕ ਵਾਰੀ। ਗੁਰੂ ਸਾਹਿਬ ਜੀ ਕਹਿੰਦੇ, ਗੁਰਸਿੱਖਾ, ਬਾਣੀ ਦਾ ਗਿਆਨ ਸੁਣ ਸੁਣ ਕੇ ਆਪਣੇ ਮਨ ਦੇ ਵਿੱਚ ਵਸਾਉਣਾ ਕਰ। ਜਦੋਂ ਸੁਣ ਕੇ ਮੰਨ ਲਵੇਂਗਾ ਤੇ ਅੱਗੇ ਕਹਿੰਦੇ ਫਿਰ ਪੰਚ ਪ੍ਰਵਾਨ ਪੰਚ ਪ੍ਰਧਾਨ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਵੇਂਗਾ। ਸੋ ਇੱਥੋਂ ਤੱਕ ਆਪਾਂ ਜੋ ਮੰਨਣ ਦੇ ਸੰਬੰਧ ਦੇ ਵਿੱਚ ਸਤਿਗੁਰੂ ਜੀ ਨੇ ਚਾਰ ਪੌੜੀਆਂ ਉਚਾਰਨ ਕੀਤੀਆਂ, ਬਾਰ੍ਹਵੀਂ, ਤੇਰ੍ਹਵੀਂ, ਚੌਦ੍ਹਵੀਂ ਤੇ ਪੰਦਰ੍ਹਵੀਂ, ਉਹਨਾਂ ਦੀ ਵਿਚਾਰ ਅੱਜ ਸੰਪੂਰਨ ਹੋਈ ਹੈ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਜੋ ਅਗਲੀ ਬਾਣੀ ਦੀ ਵਿਚਾਰ ਸੋਲ੍ਹਵੀਂ ਪੌੜੀ ਦੀ ਵਿਚਾਰ ਉਹ ਆਪਾਂ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਸਰਵਣ ਕਰਾਂਗੇ। ਹੋਈਆਂ ਤਮਾਮ ਭੁੱਲਾਂ ਦੀ ਮਾਫੀ। ਆਓ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ ਜੀ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਧਾਰ। ਅੰਧ ਕੂਪ ਮਹਾ ਭਿਆਨ ਨਾਨਕ ਬਾਰ ਉਧਾਰ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ ਪਾਰ। ਜੋ ਸਰਦਾ ਘਰ ਸੇਵੰਦੇ ਵਾਹਿਗੁਰੂ ਪਾਰ ਉਤਾਰਨ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।